ਸਤਿ ਸ਼੍ਰੀ ਅਕਾਲ। ਅੱਜ ਅਸੀਂ ਇੱਕ ਬਹੁਤ ਹੀ ਵਿਵਾਦਪੂਰਨ ਇਤਿਹਾਸਿਕ ਸ਼ਖਸੀਅਤ ਬਾਰੇ ਗੱਲ ਕਰ ਰਹੇ ਹਾਂ, ਸੁਦਾਮ ਹੁਸੈਨ। ਨਾਂ ਲੈਂਦੇ ਹੀ ਨਾ ਬੜੀ ਬਹਿਸ ਛਿੜ ਜਾਂਦੀ ਹੈ।
ਹਾਂਜੀ, ਬਿਲਕੁਲ। ਇੱਕੋ ਸ਼ਖਸ, ਪਰ ਵਿਚਾਰ ਬੜੇ ਵੱਖਰੇ।
ਹਾਂ, ਕੁਝ ਲੋਕਾਂ ਲਈ ਨਾਇਕ ਤੇ ਦੂਜਿਆਂ ਲਈ ਇੱਕ ਖਲਨਾਇਕ। ਸਾਡੇ ਕੋਲ ਅੱਜ ਸੁਦਾਮ ਹੁਸੈਨ ਨਾਇਕ ਜਾਂ ਖਲਨਾਇਕ ਸਿਰਲੇਖ ਹੇਠ ਕੁਝ ਸਮੱਗਰੀ ਹੈ। ਤੇ ਅੱਜ ਆਪਾਂ ਇਸੇ ਗੱਲ ਦੀ ਤਹਿ ਤੱਕ ਜਾਣ ਦੀ ਕੋਸ਼ਿਸ਼ ਕਰਾਂਗੇ ਕਿ ਇਹ ਦੋਵੇਂ ਤਰ੍ਹਾਂ ਦੇ ਵਿਚਾਰ ਕਿਉਂ ਨੇ।
ਬਿਲਕੁਲ, ਤੇ ਇਹ ਸਮਝਣਾ ਜ਼ਰੂਰੀ ਵੀ ਹੈ। ਦੇਖੋ, ਸਰੋਤ ਦੱਸਦੇ ਨੇ ਕਿ ਕੁਝ ਲੋਕਾਂ ਨੇ ਉਸ ਨੂੰ ਤਰੱਕੀ ਲਿਆਉਣ ਵਾਲਾ ਇੱਕ ਮਜ਼ਬੂਤ ਆਗੂ ਮੰਨਿਆ। ਜਦਕਿ ਦੂਜੇ ਪਾਸੇ ਉਸ ਦੀ ਤਸਵੀਰ ਇੱਕ ਬੇਰਹਿਮ ਤਾਨਾਸ਼ਾਹ ਵਾਲੀ ਹੈ। ਦੋਨੋਂ ਪੱਖ ਸਮਝਣੇ ਪੈਣਗੇ।
ਚਲੋ ਫਿਰ ਪਹਿਲਾਂ ਉਸ ਪੱਖ ਦੀ ਗੱਲ ਕਰਦੇ ਹਾਂ ਜਿਸ ਨੂੰ ਸਰੋਤ ਨਾਇਕ ਵਾਲਾ ਕਹਿੰਦੇ ਨੇ। ਕੀ ਖਾਸ ਗੱਲਾਂ ਨੇ ਇਸ ਬਾਰੇ?
ਦੇਖੋ, ਸਰੋਤਾਂ ਮੁਤਾਬਿਕ ਖਾਸ ਕਰਕੇ ਜਦੋਂ ਦਾ ਸ਼ਾਸਨ ਸ਼ੁਰੂ ਹੋਇਆ, ਉਦੋਂ ਇਰਾਕ ਦੀ ਆਰਥਿਕਤਾ 'ਚ ਨਾ ਕਾਫੀ ਤੇਜ਼ੀ ਆਈ।
ਅੱਛਾ, ਮਤਲਬ ਪੈਸਾ ਆਇਆ ਦੇਸ਼ 'ਚ?
ਹਾਂਜੀ, ਖਾਸ ਕਰਕੇ ਤੇਲ ਤੋਂ। ਤੇ ਉਹ ਪੈਸਾ ਫਿਰ ਮਤਲਬ ਸਿੱਖਿਆ ਤੇ ਲੱਗਾ, ਸਿਹਤ ਸੇਵਾਵਾਂ ਤੇ ਲੱਗਾ। ਨਾਲੇ ਬੁਨਿਆਦੀ ਢਾਂਚਾ, ਜਿੱਦਾਂ ਸੜਕਾਂ, ਪੁਲ, ਇਹ ਚੀਜ਼ਾਂ ਬਣੀਆਂ। ਇਸ ਨਾਲ ਐਵੇਂ ਕਹਿ ਲਓ ਆਮ ਲੋਕਾਂ ਦੀ ਜ਼ਿੰਦਗੀ 'ਚ ਥੋੜਾ ਸੁਧਾਰ ਦੇਖਿਆ।
ਠੀਕ, ਯਾਨੀ ਵਿਕਾਸ ਦੇ ਕੰਮ ਹੋਏ। ਤੇ ਸਰੋਤਾਂ ਵਿੱਚ ਇਹ ਵੀ ਆਉਂਦਾ ਹੈ ਕਿ ਉਹ ਮੱਧ ਪੂਰਬ ਵਿੱਚ ਪੱਛਮੀ ਦਖਲਅੰਦਾਜ਼ੀ, ਖਾਸ ਕਰਕੇ ਅਮਰੀਕਾ ਤੇ ਇਜ਼ਰਾਈਲ ਦੇ ਖਿਲਾਫ ਬਹੁਤ ਬੋਲਦਾ ਸੀ।
ਹਾਂਜੀ, ਬਹੁਤ ਮੁਖਰ ਸੀ। ਤੇ ਇਸ ਕਰਕੇ ਨਾ ਪੂਰੇ ਅਰਬ ਜਗਤ ਵਿੱਚ ਉਸ ਦੀ ਇੱਕ ਵੱਖਰੀ ਪਹਿਚਾਨ ਬਣੀ, ਇੱਕ ਮਜ਼ਬੂਤ ਆਗੂ ਵਾਲੀ। ਨਾਲੇ ਉਸ ਦੀ ਆਪਣੀ ਕਹਾਣੀ ਵੀ ਹੈ, ਇੱਕ ਬਿਲਕੁਲ ਸਾਧਾਰਨ ਪਰਿਵਾਰ ਤੋਂ ਉੱਠ ਕੇ ਦੇਸ਼ ਦੇ ਸਭ ਤੋਂ ਉੱਚੇ ਅਹੁਦੇ ਤੱਕ ਪਹੁੰਚਣਾ।
ਹਾਂ, ਇਹ ਤਾਂ ਹੈ।
ਇਹ ਗੱਲ ਕਈ ਇਰਾਕੀਆਂ ਲਈ ਮਤਲਬ ਇੱਕ ਪ੍ਰੇਰਣਾ ਬਣੀ, ਰਾਸ਼ਟਰਵਾਦ ਦਾ ਪ੍ਰਤੀਕ ਬਣ ਗਈ। ਇਸ ਕਰਕੇ ਕੁਝ ਲੋਕਾਂ ਦੀ ਨਜ਼ਰ 'ਚ ਉਹ ਨਾਇਕ ਸੀ।
ਪਰ ਜਿਵੇਂ ਤੁਸੀਂ ਸ਼ੁਰੂ 'ਚ ਕਿਹਾ, ਇਹ ਸਿਰਫ ਇੱਕ ਪੱਖ ਹੈ। ਦੂਜਾ ਪੱਖ, ਜਿਸ ਨੂੰ ਸਰੋਤ ਖਲਨਾਇਕ ਵਾਲਾ ਕਹਿੰਦੇ ਨੇ, ਉਹ ਕੀ ਦੱਸਦਾ ਹੈ? ਉਹ ਬਹੁਤ ਵੱਖਰਾ ਹੋਵੇਗਾ।
ਹਾਂ, ਤੇ ਇੱਥੇ ਆ ਕੇ ਗੱਲ ਬਹੁਤ ਬਹੁਤ ਗੰਭੀਰ ਹੋ ਜਾਂਦੀ ਹੈ। ਸਭ ਤੋਂ ਵੱਧ ਜਿਸ ਦਾ ਜ਼ਿਕਰ ਹੁੰਦਾ ਹੈ, ਉਹ ਹੈ 1988 ਦਾ ਹਲਾਬਜਾ ਹਮਲਾ।
ਹਾਂ, ਸੁਣਿਆ ਇਸ ਬਾਰੇ, ਬਹੁਤ ਭਿਆਨਕ ਸੀ।
ਬਹੁਤ ਜ਼ਿਆਦਾ। ਕੁਰਦ ਨਾਗਰਿਕਾਂ ਤੇ ਰਸਾਇਣਿਕ ਹਥਿਆਰ ਵਰਤੇ ਗਏ। ਹਜ਼ਾਰਾਂ ਲੋਕ, ਮਤਲਬ ਬੇਗੁਨਾਹ ਲੋਕ ਮਾਰੇ ਗਏ। ਇਹ ਦੇਖੋ, ਆਪਣੇ ਹੀ ਲੋਕਾਂ ਖਿਲਾਫ ਸਰਕਾਰੀ ਤਾਕਤ ਦੀ ਕਿੰਨੀ ਬੇਰਹਿਮ ਵਰਤੋਂ ਸੀ।
ਬਹੁਤ ਹੀ ਖੌਫਨਾਕ। ਤੇ ਕੀ ਇਹ ਜ਼ੁਲਮ ਸਿਰਫ ਇੱਕ ਘਟਨਾ ਸੀ ਜਾਂ ਇਹ ਆਮ ਸੀ?
ਨਹੀਂ ਨਹੀਂ, ਇਹ ਸਿਰਫ ਇੱਕ ਘਟਨਾ ਨਹੀਂ ਸੀ। ਸਰੋਤ ਦੱਸਦੇ ਨੇ ਕਿ ਇਹ ਇੱਕ ਪੈਟਰਨ ਸੀ, ਖਾਸ ਕਰਕੇ ਕੁਰਦ ਤੇ ਸ਼ੀਆ ਮੁਸਲਮਾਨ ਜਾਂ ਕੋਈ ਵੀ ਜਿਹੜਾ ਉਸ ਦੇ ਸ਼ਾਸਨ ਨਾਲ ਸਹਿਮਤ ਨਹੀਂ ਸੀ ਹੁੰਦਾ।
ਉਹਨਾਂ ਦਾ ਕੀ ਹੁੰਦਾ ਸੀ?
ਉਹਨਾਂ ਨੂੰ ਬੜੀ ਬੇਰਹਿਮੀ ਨਾਲ ਦਬਾਇਆ ਜਾਂਦਾ ਸੀ।
ਇੱਕ ਪੂਰਾ ਤਾਨਾਸ਼ਾਹੀ ਸਿਸਟਮ ਬਣਾਇਆ ਹੋਇਆ ਸੀ, ਬਾਥ ਪਾਰਟੀ ਦਾ ਕੰਟਰੋਲ। ਮੀਡੀਆ ਤੇ ਸਖਤ ਪਾਬੰਦੀਆਂ, ਲੋਕਾਂ ਨੂੰ ਬੋਲਣ ਦੀ ਆਜ਼ਾਦੀ ਬਿਲਕੁਲ ਨਹੀਂ ਤੇ ਖੁਫੀਆ ਪੁਲਿਸ ਦਾ ਡਰ ਉਹ ਹਰ ਪਾਸੇ ਸੀ।
ਯਾਨੀ ਪੂਰਾ ਦਹਿਸ਼ਤ ਦਾ ਮਾਹੌਲ।
ਹਾਂਜੀ, ਬਿਲਕੁਲ।
ਤੇ ਫਿਰ 1990 ਵਿੱਚ ਕੁਵੈਤ ਤੇ ਹਮਲਾ ਕਰ ਦਿੱਤਾ। ਉਸ ਦੇ ਕੀ ਨਤੀਜੇ ਨਿਕਲੇ ਸਰੋਤਾਂ ਮੁਤਾਬਿਕ?
ਦੇਖੋ, ਉਸ ਹਮਲੇ ਨੇ ਪਹਿਲੇ ਖਾੜੀ ਯੁੱਧ ਨੂੰ ਸ਼ੁਰੂ ਕਰਵਾਇਆ ਤੇ ਉਸ ਤੋਂ ਬਾਅਦ ਇਰਾਕ ਤੇ ਬਹੁਤ ਸਖਤ ਅੰਤਰਰਾਸ਼ਟਰੀ ਪਾਬੰਦੀਆਂ ਲੱਗ ਗਈਆਂ, ਜਿਸ ਨਾਲ ਆਰਥਿਕਤਾ ਤੇ ਅਸਰ ਪਿਆ ਹੋਣਾ।
ਬਹੁਤ ਬੁਰਾ ਅਸਰ ਪਿਆ। ਦੇਸ਼ ਦੀ ਆਰਥਿਕਤਾ ਬਰਬਾਦ ਹੋ ਗਈ ਤੇ ਆਮ ਲੋਕਾਂ ਦੀਆਂ ਮੁਸ਼ਕਿਲਾਂ ਹੋਰ ਵਧ ਗਈਆਂ।
ਇਸੇ ਕਰਕੇ ਜ਼ਿਆਦਾਤਰ ਇਤਿਹਾਸਕਾਰ ਤੇ ਮਨੁੱਖੀ ਅਧਿਕਾਰ ਸੰਸਥਾਵਾਂ ਉਸ ਨੂੰ ਮੁੱਖ ਤੌਰ ਤੇ ਇੱਕ ਜ਼ਾਲਮ ਤਾਨਾਸ਼ਾਹੀ ਮੰਨਦੀਆਂ ਨੇ।
ਤਾਂ ਫਿਰ ਕੁੱਲ ਮਿਲਾ ਕੇ ਸਾਡੇ ਸਾਹਮਣੇ ਇੱਕ ਬੜੀ ਦੋ ਪਾਸੀ ਤਸਵੀਰ ਆ ਰਹੀ ਹੈ। ਇੱਕ ਪਾਸੇ ਵਿਕਾਸ, ਰਾਸ਼ਟਰਵਾਦ ਤੇ ਦੂਜੇ ਪਾਸੇ ਬੇਹਿਸਾਬ ਜ਼ੁਲਮ, ਮਨੁੱਖੀ ਅਧਿਕਾਰਾਂ ਦਾ ਘਾਣ।
ਬਿਲਕੁਲ ਸਹੀ। ਸੁਦਾਮ ਹੁਸੈਨ ਦੀ ਵਿਰਾਸਤ ਬਹੁਤ ਹੀ ਗੁੰਝਲਦਾਰ ਹੈ। ਉਸ ਦੇ ਰਾਜ ਵਿੱਚ ਜਿੱਥੇ ਕੁਝ ਲੋਕਾਂ ਨੂੰ ਲੱਗਾ ਕਿ ਦੇਸ਼ ਅੱਗੇ ਵਧ ਰਿਹਾ ਹੈ, ਉੱਥੇ ਲੱਖਾਂ ਲੋਕਾਂ ਨੇ ਬਹੁਤ ਦੁੱਖ ਝੱਲੇ। ਇਸੇ ਲਈ ਕੋਈ ਇੱਕ ਸਿੱਧੀ ਜਿਹੀ ਰਾਏ ਬਣਾਉਣੀ ਬਹੁਤ ਔਖੀ ਹੈ ਤੇ ਇਹ ਬਹਿਸ ਤਾਂ ਸ਼ਾਇਦ ਚੱਲਦੀ ਰਹੇਗੀ।
ਇਹ ਸੱਚਮੁੱਚ ਸੋਚਣ ਵਾਲੀ ਗੱਲ ਹੈ ਕਿ ਇਤਿਹਾਸ ਇੱਕੋ ਬੰਦੇ ਨੂੰ ਇੰਨੇ ਵੱਖਰੇ ਤਰੀਕਿਆਂ ਨਾਲ ਕਿਵੇਂ ਦੇਖ ਸਕਦਾ ਹੈ। ਕੁਝ ਲਈ ਉਹ ਮਸੀਹਾ, ਕੁਝ ਲਈ ਸ਼ੈਤਾਨ।
ਹਾਂ, ਤੇ ਇਹ ਗੱਲ ਸਾਨੂੰ ਇਸ ਸਵਾਲ ਤੇ ਲਿਆਉਂਦੀ ਹੈ ਕਿ ਅਸੀਂ ਇਤਿਹਾਸਕ ਸ਼ਖਸੀਅਤਾਂ ਨੂੰ ਪਰਖਦੇ ਕਿਵੇਂ ਹਾਂ ਤੇ ਤਾਕਤ ਦਾ ਅਸਲ ਸੁਭਾਅ ਕੀ ਹੈ। ਕੀ ਤਾਕਤ ਹਮੇਸ਼ਾ ਆਪਣੇ ਨਾਲ ਉਸਾਰੀ ਤੇ ਤਬਾਹੀ ਦੋਵੇਂ ਚੀਜ਼ਾਂ ਲੈ ਕੇ ਆਉਂਦੀ ਹੈ?
ਬਹੁਤ ਅਹਿਮ ਸਵਾਲ ਹੈ ਇਹ। ਇਸ ਤੇ ਸੋਚਣਾ ਬਣਦਾ ਹੈ।